ਕਿੱਥੋਂ ਆਏ ਤੁਸੀਂ?
ਅਸੀਂ ਤੇ ਇਧਰੋਂ ਆਏ ਜੀ, ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ? ਕਿੰਨੇ ਬੰਦੇ ਸੀ ਤੁਸੀਂ?
ਤਿੰਨ ਬੰਦੇ।
ਤਿੰਨ ਬੰਦੇ। ਕਿੱਥੇ ਜਾਣਾ ਹੈਗਾ?
ਇਹ ਅੱਗੇ ਬੈਨਰ ਲਾਣਾ ਸੀ।
ਬੈਨਰ ਲਾਉਣੇ ਪਏ ਤੁਸੀਂ। ਕੀ ਨਾਮ ਆਪਣਾ?
ਅਨਿਲ।
ਅਨਿਲ। ਕੋਈ ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਦੇ?
ਨਹੀਂ।
ਬਚਾਇਆ? ਚੋਟ ਤਾਂ ਨਹੀਂ ਲੱਗੀ ਭਈਆ?
नहीं, चोट हाँ हाँ, ठीक है भैया, ठीक है, ठीक है, रहने दीजिए।
ਦੇਖ ਲੈ ਯਾਰ। ਕਿੱਥੋਂ ਆਏ ਤੁਸੀਂ?
ਅਸੀਂ ਤੇ ਇਧਰੋਂ ਆਏ ਜੀ, ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ? ਕਿੰਨੇ ਬੰਦੇ ਸੀ ਤੁਸੀਂ?
ਤਿੰਨ ਬੰਦੇ।
ਤਿੰਨ ਬੰਦੇ। ਕਿੱਥੇ ਜਾਣਾ ਹੈਗਾ?
ਇਹ ਅੱਗੇ ਬੈਨਰ ਲਾਣਾ ਸੀ।
ਬੈਨਰ ਲਾਉਣੇ ਪਏ ਤੁਸੀਂ। ਕੀ ਨਾਮ ਆਪਣਾ?
ਅਨਿਲ।
ਅਨਿਲ। ਕੋਈ ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਦੇ?
ਨਹੀਂ।
ਬਚਾਇਆ? ਚੋਟ ਤਾਂ ਨਹੀਂ ਲੱਗੀ ਭਈਆ?
नहीं, चोट हाँ हाँ, ठीक है भैया, ठीक है, ठीक है, रहने दीजिए।
ਦੇਖ ਲੈ ਯਾਰ।